ਜੰਨਤ, ਸਵਰਗ, ਰੱਬ ਦਾ ਘਰ, ਹੋਰ ਕੀ ਕੀ ਨਹੀਂ ਕਹਿ ਸਕਦੇ ਆਪਾਂ ਦੇਸ਼ SWITZERLAND ਨੂੰ, ਕਿਉਂਕਿ ਇਹ ਹੈ ਹੀ ਇੰਨਾ ਸੋਹਣਾ। ਇਹਦੀ ਖੂਬਸੂਰਤੀ ਬੰਦੇ ਨੂੰ ਆਪਦੇ ਵੱਲ ਅਟਰੈਕਟ ਕਰਦੀ ਆ। ਅਤੇ ਇੱਥੇ ਘੁੰਮਣ ਆਇਆ ਬੰਦਾ ਇੱਕ ਗੱਲ ਜ਼ਰੂਰ ਸੋਚਦਾ, ਕਾਸ਼ ਕਿਤੇ ਮੈਂ ਇਸ ਦੇਸ਼ ਦਾ ਨਾਗਰਿਕ ਹੁੰਦਾ, ਕਿਉਂਕਿ ਇੱਥੇ ਲੋਕਾਂ ਦਾ ਰਹਿਣ ਸਹਿਣ ਦੇਖ ਕੇ, ਉਹਨਾਂ ਦਾ ਕੁਦਰਤ ਨਾਲ ਪਿਆਰ ਦੇਖ ਕੇ, ਉਹਨਾਂ ਦੀਆਂ ਤਨਖਾਹਾਂ। ਇਸ ਬਲੌਗ 'ਚ ਆਪਾਂ ਅਮੀਰ ਦੇਸ਼ ਦਾ ਸਭ ਤੋਂ ਅਮੀਰ ਸ਼ਹਿਰ ਜ਼ੁਰਿਕ ਘੁੰਮਾਂਗੇ ਅਤੇ ਉਸ ਤੋਂ ਬਾਅਦ ਲੋਕਲ ਰਾਹਾਂ 'ਤੇ ਦੀ ਹੁੰਦੇ ਹੋਏ ਤੁਹਾਨੂੰ ਪਿੰਡ ਦਿਖਾਉਂਦੇ ਇਟਲੀ 'ਚ ਵਾਪਸ ਐਂਟਰੀ ਕਰਾਂਗੇ। ਬਲੌਗ ਨਾਲ ਜੁੜੇ ਰਹੋ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਹੋਣੀ ਕਰ ਦਿਓ, ਕਿਉਂਕਿ ਬਲੌਗ ਬਹੁਤ ਸੋਹਣਾ ਹੋਣ ਵਾਲਾ ਬਾਬਿਓ।
ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਬੰਦੇ ਸਾਰੇ ਤਿਆਰ ਹੋ ਚੁੱਕੇ ਨੇ, ਜਾ ਰਹੇ ਹਾਂ ਆਪਾਂ ਜ਼ੁਰਿਕ। ਤੁਹਾਨੂੰ ਪਤਾ ਕੱਲ ਆਪਾਂ ਆਏ ਸੀ ਲਿਚੈਂਸਟਨ ਤੋਂ, ਹੋਟਲ 'ਚ ਆ ਗਏ ਸੀਗੇ ਤੇ ਸਵੇਰ ਦੇ ਸੱਤ ਵੱਜ ਗਏ, ਸੱਤ ਵੱਜ ਗਏ। ਮਨਿੰਦਰ ਪੰਜ ਵਜੇ ਦਾ ਉੱਠਿਆ ਹੋਇਆ, ਇਹ ਨਹੀਂ ਗੱਲਾਂ ਸਾਡੇ 'ਚੋਂ ਤਿਆਰ ਹੋਣ ਨੂੰ ਬਹੁਤ ਟਾਈਮ ਲਾਉਂਦਾ ਇਹ। ਤੇ ਬਾਕੀ ਸਾਰੇ ਤਾਂ ਅੱਧੇ ਅੱਧੇ ਘੰਟੇ ਵਾਲੇ ਆ, ਇਹਨੂੰ ਦੋ ਘੰਟੇ ਦੀ ਤਿਆਰੀ ਹੋਈ ਹੈ ਇਹਦੀ। ਹਾਂ ਖੜਾ ਗਾ ਦੇਖ ਲਓ, ਇੱਧਰ ਆ ਬੰਦਾ ਵੀ ਤਿਆਰ ਹੋ ਗਿਆ ਹਰਸ਼ ਤੇ ਅਵਤਾਰ।
ਯਾਰ ਯਾਰ
ਨਵਾਂ ਬਲੌਗ ਯਾਰ, ਹਰਸ਼ ਗੱਲ ਕਰ ਦੋ ਮਾੜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਕਰ ਦੇ, ਤੂੰ ਵੀ ਕਰ ਦੇ। ਤੇ ਹੁਣ ਅਸੀਂ ਖਾਣ ਪੀਣ ਲੱਗੇ ਆ ਬਾਬੇ, ਆਹ ਉਹਦਾ ਬ੍ਰੇਕਫਾਸਟ। ਹੁਣ ਮਾੜਾ ਖੋਲ ਯਾਰ, ਵਿਊ ਤਾਂ ਦਿਖਾਈਏ ਲੋਕਾਂ ਨੂੰ ਮਾੜਾ ਜਿਹਾ।
ਓਹੋ, ਬਾਈ ਵੈਰੀ ਨਾਈਸ ਹੋਇਆ ਮੈਂ।
ਲੈ ਜੀ ਮਿੱਤਰੋ, ਬਾਹਰ ਦੇਖੋ, ਕਰੋ ਚੈੱਕ ਯਾਰ ਤੁਸੀਂ,
ਕੀ ਬਾਤ ਹੈ।
ਬੱਦਲ ਹੋਏ ਪਿਆ ਪੂਰੇ ਆਲੇ ਦੁਆਲੇ। ਉਹ ਦੇਖੋ ਨਿੱਕੇ ਨਿੱਕੇ ਜਿਹੇ ਪਿੰਡ ਸਵਿਸ ਦੇ।
ਅੱਜ ਤਾਂ ਟਾਈਮ ਹੈ ਨਹੀਂ ਤੇ ਚੰਗੀ ਤਰ੍ਹਾਂ ਦੇਖ ਕੇ ਆਉਂਦੇ ਹੁਣ।
ਹਾਂ, ਜੇ ਧੁੱਪ ਹੁੰਦੀ ਫਿਰ ਤਾਂ ਉਰੇ ਖੜ ਕੇ ਫੋਟੋਆਂ ਫੋਟੋਆਂ ਹੀ ਖਿੱਚ ਲੈਂਦੇ। ਚਲੋ ਹੁਣ ਅਸੀਂ ਬ੍ਰੇਕਫਾਸਟ ਕਰਕੇ ਤੁਰਦੇ ਹਾਂ। ਜ਼ੁਰਿਕ ਦਾ ਇੱਥੋਂ ਰਾਹ ਹੈਗਾ ਢਾਈ ਘੰਟਿਆਂ ਦਾ। ਉਦੋਂ ਬਾਅਦ ਸਾਡੇ ਪਿੰਡ ਦਾ ਰਾਹ, ਅਸੀਂ ਕਿਵੇਂ ਲੋਕਲ ਹੀ ਜਾਣਾ, ਕਿਉਂਕਿ ਲੋਕਲ ਐਕਸਪੀਰੀਅੰਸ ਕਰਨਾ। ਸੱਤ ਘੰਟਿਆਂ ਦਾ ਤੁਹਾਡੇ ਪਿੰਡ ਦਾ ਰਾਹ ਹੈਗਾ। ਮਤਲਬ ਅੱਜ ਸਾਡਾ ਰਾਹ ਹੀ ਘੱਟੋ ਘੱਟ ਨੌ ਸਾਢੇ ਨੌ ਘੰਟਿਆਂ ਦਾ, ਹਜੇ ਜ਼ੁਰਿਕ ਘੁੰਮਣਾ ਗਾ। ਚਲੋ ਮਿਲਦੇ ਹਾਂ ਤੁਹਾਨੂੰ, ਖਾਓ ਪੀਓ, ਆ ਜਾਓ ਓਏ।
ਆਓ ਵੀ ਆਫਰ
ਆ ਚੱਲਿਆ ਬਾਹਰ, ਬਾਹਰ ਗਿਆ, ਲੰਘ ਗਿਆ, ਲੰਘ ਗਿਆ।
ਆ ਬਾਹਰ ਚੱਕ ਲਓ।
ਆ ਪਤਾ ਗਾ ਇਹਨਾਂ ਨੇ ਮਿੱਤਰੋ, ਦੇਖੋ ਕਰੋ ਚੈੱਕ।
ਤੁਸੀਂ ਵੀ ਚੱਕ ਲਿਆ।
ਤੇ ਕਹਿੰਦੇ ਚੱਲੇ ਜਾਣ ਨੂੰ ਇਹਨਾਂ ਦਾ ਜੀ ਨਹੀਂ ਕਰਦਾ, ਕਹਿੰਦੇ ਹਫ਼ਤਾ ਰਹਿਣਾ ਮਨਿੰਦਰ ਨਹੀਂ ਕਹਿੰਦੇ ਰਹਿ ਬਾ ਇੱਥੇ।
ਆ ਚੱਕ ਲਾ। ਮੈਂ ਨਹੀਂ ਜਾਣਾ।
ਤੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਲਾਸਟ ਵਾਰ ਸਾਡੇ ਹੋਟਲ ਦਾ। ਸਾਨੂੰ ਆਇਆ ਸੀ ਧੁੱਪ ਨਿਕਲੀ ਹੋਊ ਸਵੇਰੇ, ਆਇਆ ਆਇਆ ਆਨੰਦ ਆਊਗਾ, ਇਹ ਤਾਂ ਬੱਦਲਬਾਈ ਹੋ ਗਈ, ਕੰਮ ਖਰਾਬ ਹੋ ਗਿਆ ਯਾਰ। ਚਲੋ ਚੱਲੀਏ, ਚਾਬੀ ਕੱਢ ਲਈ ਤੇ ਆਹ ਲਾਈਟ ਤਾਂ ਆਪਦੇ ਆਪ ਬੰਦ ਹੋਣੀ।
ਉਹ ਐਨਕਾਂ ਚੱਕ ਲਈ ਤਾਂ ਵਿੱਚ ਹੀ ਸੀ ਟੇਬਲ ਤੇ ਐਨਕਾਂ ਵੀ ਚੱਕ ਲਈ ਸੀ।
ਨਾ ਨਾ ਉਹਨੂੰ ਫੜਾ ਕੇ ਜਾਣੀ ਹੁਣ ਜਾਂਦੇ ਟੇਬਲ ਤੇ ਐਨਕਾਂ ਤੇ ਜੇਬ ਚ ਮੇਰੇ।
ਟੇਬਲ ਸਹੀ।
ਤੇ ਚਲੋ ਚੱਲੀਏ ਮਿੱਤਰੋ, ਚੈੱਕ ਆਊਟ ਕਰ ਦਈਏ ਹੁਣ।
ਰੋਜ਼
ਬਾਹਰ ਜਾ ਕੇ ਤੁਹਾਨੂੰ ਗੱਡੀ ਕੋਲ ਮਿਲਦੇ ਆ, ਉੱਥੋਂ ਵੀ ਦਿਖਾਉਂਦੇ ਆ ਵਿਊ ਜਿਹਾ। ਉਹ ਬਰਫ਼ ਪੈ ਗਈ ਬਾਪੇ ਇੱਥੇ ਵੀ, ਉਹਦੇ ਨੇੜੇ ਤੇੜੇ ਵੀ ਪਈ ਹੋਈ ਆ, ਉਹਦੇ ਪਰੇ ਸਾਹਮਣੇ ਸਾਡੇ। ਓਕੇ ਸੋਹਣਾ ਯਾਰ ਹੋਟਲ ਵਧੀਆ ਜੀ, ਇਹਨਾਂ ਨੇ ਮਿਲ ਸਾਨੂੰ ਬਜਟ 'ਚ ਗਿਆ ਸੀ। ਕਿੰਨੇ ਦਾ ਸੀ? ਡੇਢ ਸੌ, ਡੇਢ ਸੌ ਯੂਰੋ ਦਾ, ਹਾਂ ਇੱਕ ਨਾਈਟ। ਨਹੀਂ ਇੰਨੇ ਘੱਟ ਦਾ ਸਾਰਿਆਂ ਨਾਲੋਂ ਸਸਤਾ ਹੀ ਹੈ ਸਵਿਸ 'ਚ।
ਤਾਂ ਲੱਗਦੀ ਨਹੀਂ ਰਾਮ ਚੱਕ ਕੇ ਉਹ ਲੈ ਪਾ ਲਾ।
ਲੈ ਮਿੱਤਰੋ, ਆ ਹੈਗਾ ਸਾਡਾ ਪਿੰਡ ਹੋਟਲ ਵਾਲਾ, ਇਹ ਵੀ ਪਿੰਡ ਵੀ ਘੈਂਟ ਆ। ਮਨਿੰਦਰ ਊਂ ਤਾਂ ਆ ਵੀ ਸਿਰਾ ਜੀ ਨਾ ਪਿੰਡ।
ਇਹੀ ਕੰਮ ਰਹਿੰਦੇ।
ਉਹ ਲਾਈ ਹੋਈ ਗੱਡੀ, ਗੱਡੀ ਦੀ ਪਾਰਕਿੰਗ ਦੇ ਉਹਨੇ ਅਲੱਗ ਦਸ ਯੂਰੋ ਲੈਤੇ ਆ। ਡਿਫੈਂਡਰ ਆ ਪੁਰਾਣੀ।
ਉਹਦੇ ਪਾਉਣ ਲੱਗ ਕੇ ਸਨੈਪਾਂ ਮਿੱਤਰੋ, ਕਰੋ check check the beauty of Switzerland Switzerland. ਉਹਦੇ ਹੁਣ ਦਿਖਣ ਲੱਗਿਆ ਪਿੰਡ ਜੇ ਉਤਲੇ। ਚਲੋ ਮਿੱਤਰੋ, ਹੁਣ ਅਸੀਂ ਧਰੀਏ ਗੱਡੀ ਸਮਾਨ ਤੇ ਪਾਈਏ ਯੂਰਿਕ ਨੂੰ ਚਾਲੇ। ਹਾਂ, ਢਾਈ ਘੰਟਿਆਂ ਦਾ ਰਾਹ ਯੂਰਿਕ ਦਾ, ਉੱਥੇ ਘੁੰਮਾਂਗੇ ਦੋ ਤਿੰਨ ਘੰਟੇ, ਫਿਰ ਚੱਲਦੇ ਆਂ ਪਿੰਡ ਨੂੰ। ਸ਼ਾਮ ਹੀ ਹੋ ਜਾਣੀ ਅੱਜ ਪਿੰਡ ਜਾਂਦੇ। ਮਨਿੰਦਰ, ਕਿੱਦਾਂ ਲੱਗਿਆ ਤੈਨੂੰ ਸਵਿਸ?
Nice, very nice.
Nice ਹੋ ਗਿਆ। ਤੇ ਹੋਟਲ 'ਚ ਨੀਂਦ ਬੜੀ ਵਧੀਆ ਆਈ ਬਾਬੇ। ਰਾਤ ਕੋਮਲ, ਅਸੀਂ ਪਾਣੀ ਲੈਣਾ ਭੁੱਲ ਗਏ ਗੱਡੀ 'ਚ, ਕੋਮਲ ਲੈਣ ਆਇਆ ਪਾਣੀ, ਉੱਤੋਂ ਇਹਨੂੰ ਗੇਟ ਲੱਗ ਗਿਆ। ਉੱਤੋਂ ਸਵਿਸ 'ਚ ਆਪਣੇ ਵਾਲਾ ਇਟਲੀ ਵਾਲਾ ਸਿਮ ਨਹੀਂ ਚੱਲਦਾ, ਫਿਰ ਇਹਨੇ ਦੂਜੇ ਲੋਟ ਸਿੱਧਾ ਫੋਨ ਲਾਇਆ ਇਹਨੂੰ, ਦੋ ਤਿੰਨ ਰੁਪਏ ਗਏ ਹੋਣੇ, ਰੁਕ ਜਾ ਸਮਾਨ ਰੱਖਣਾ ਅਜੇ। ਜਵਾਕ ਜੇ ਮੱਛਰ ਗਏ ਸਾਰੇ ਦੇਖ ਕੇ ਲੈ ਕਹਿੰਦੇ ਰੁਕਣਾ ਹੀ ਇੱਥੇ ਆ, ਉਹ ਗੱਡੀ ਨੂੰ ਨਾ ਲੋਕ ਲੱਗ ਜਾਏ ਸੀਗਾ, ਖੋਲ ਦਈਏ। ਆਏ ਹਾਏ ਹਾਏ, ਕਿਆ ਵਿਊ ਆ ਯਾਰ। ਆ ਪਿੰਡ ਦਾ ਨਾਮ ਹੈਗਾ ਤਲ, ਟੀ ਏ ਐਲ। ਬੜਾ ਸੋਹਣਾ ਪਿੰਡ ਆ, ਪਿੱਛੇ ਲੰਘ ਕੇ ਗਿਆ ਹੈਗਾ। ਨਾਈਸ ਯਾਰ ਵਿਊ ਆ। ਸਾਰੇ ਉੱਤੇ ਬਰਫ਼ ਪਈ ਹੋਈ ਆ, ਉਹ ਢੱਕ ਕੇ ਗਏ ਪਹਾੜ ਜੇ ਰਾਹ ਚ ਆਉਂਦੇ ਨੇ, ਤੁਹਾਨੂੰ ਵਿਊ ਦਿਖਾਏ ਆ ਜਿਹੜੇ, ਇਹੀ ਆ ਉਹ ਪਹਾੜ। ਸਿਰਾ ਯਾਰ ਜਾਨਾ ਤਾਂ ਮਿੱਤਰੋ ਸੱਚੀ ਸਵਿਸ। ਪਿੰਡ 'ਚ ਤਾਂ ਨਹੀਂ ਦੇ ਕੇ ਆਉਣਾ ਕਿਹੜਾ। ਚੱਲੀਏ ਯੂਰਿਕ ਦੇ, ਘੰਟੇ ਦਾ ਡੇਢ ਦਾ ਰਾਹ ਪਿਆ ਸਾਡਾ। ਉਧਰ ਨਿਕਲਿਆ ਹੀ ਅੱਜ ਧੁੱਪ, ਅੱਜ ਦਿਨ ਵੀ ਵਧੀਆ ਮਿੱਤਰੋ। ਲੋਕਲ ਰਾਹਾਂ 'ਚ ਦੀ ਜਾ ਰਿਹਾ ਯਾਰ, ਮੈਂ ਤੁਹਾਨੂੰ ਪ੍ਰੈਫਰ ਕਰੂੰਗਾ ਵੀ ਲੋਕਲ ਰਾਹਾਂ 'ਚ ਦੀ ਆਓ। ਕਿਸੇ ਨੇ ਵੀ ਯੂਰਿਕ ਆਉਣਾ ਨਾ, ਉਧਰ ਲਵੀਨੀਓ ਵਾਲੀ ਸਾਈਡ ਦੀ ਆਉਂਦੇ ਆ, ਜਿਹੜਾ ਆਪਣਾ ਰੋਡ ਆਪਣਾ ਐਸਟੀ ਮੋਟਰਵੇ ਵੱਲ ਦੀ, ਉਹ ਆਇਓ ਰੋਡ ਇੰਨਾ ਘੈਂਟ ਰੋਡ ਆ, ਸਾਰੇ ਕਿਤੇ ਬਰਫ਼ ਆਉਂਦੀ ਆ, ਕਿਤੇ ਘੈਂਟ ਘੈਂਟ ਪਿੰਡ ਆਉਂਦੇ ਆ। ਤੇ ਲੋਕਲ ਰਾਹ ਆਇਓ, ਆਟੋ ਵਾਲਾ ਬੰਦ ਕਰ ਦਿਓ ਉਹਦਾ ਆਪਸ਼ਨ ਜੀ। ਲੋਕਲ ਰਾਹਾਂ ਦੇ ਇੰਨੇ ਸੋਹਣੇ ਸੋਹਣੇ ਰਾਹ ਨੇ, ਇੰਨੇ ਘੈਂਟ ਪਿੰਡ ਆਉਂਦੇ ਆ। ਉਹ ਸਾਹਮਣੇ ਪਹਾੜ ਦੇਖੋ, ਅਸੀਂ ਪਿੰਡਾਂ ਵਿੱਚ ਦੀ ਗੁਜ਼ਰ ਰਹੇ ਆ, ਇੰਨੇ ਸੋਹਣੇ ਸੋਹਣੇ ਪਿੰਡ ਆ ਨਾ। ਸਕੂਨ ਮਿੱਤਰੋ ਸਕੂਨ, ਅਲੱਗ ਜ਼ਿੰਦਗੀ ਹੈ। ਤੇ ਸਾਡਾ ਕਿਲੋਮੀਟਰ ਰਹਿ ਗਿਆ ਸੱਠ ਕੁ, ਘੰਟੇ ਦਾ ਰਾਹ ਰਹਿ ਗਿਆ। ਹੁਣ ਤੁਹਾਨੂੰ ਯੂਰਿਕ ਜਾ ਕੇ ਦਿਖਾਉਨੇ ਆ। ਇੱਧਰਲੀ ਸਾਈਡ ਨਾਲ ਨਾਲ ਲੇਕ ਚੱਲ ਰਹੀ ਆ, ਹੁਣ ਇੱਧਰਲੀ ਸਾਈਡ ਦਰਖਤ ਆ ਗਏ, ਦਿਖਣੀ ਨਹੀਂ ਹੈਗੀ, ਨਹੀਂ ਤੁਹਾਨੂੰ ਦਿਖਾ ਦਿੰਦੇ। ਦਿਖਾ ਦੇ ਮਨਿੰਦਰ ਜੇ ਦਿਖਦੀ ਆ ਵੀਰੇ, ਇੱਥੋਂ ਦਿਖੂਗੀ ਲੇਕ, ਜ਼ਰੂਰੀ ਆ ਦਿਖਾਉਣੀ। ਮਾਰ ਮਾਰ ਜ਼ੂਮ ਮਾਰ ਜ਼ੂਮ ਮਾਰ। ਦੇਗੀ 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 ਦੇਗੀ।
ਲੈ ਪਿੰਡ ਜਾ ਗਿਆ ਹੁਣ ਤਾਂ।
ਚੱਲ ਕੋਈ ਨਹੀਂ। ਉਹ ਦੇ ਕਿੰਨੀ ਦੂਰ ਤੱਕ ਦਿਖਦਾ ਮਿੱਤਰੋ, ਕਰੋ ਚੈੱਕ। ਇਹ ਉਹ ਦੇ ਉਚਾਈਆਂ ਤੇ ਫਿਰਦੇ ਨੇ ਕਹਿੰਦੇ ਮਨਿੰਦਰ ਹੋਣੀ।
ਥੱਲੇ ਬਹੁਤ ਸੋਹਣਾ ਆ ਪਿੰਡ ਦੀਂਦਾ ਆ।
ਮਿੱਤਰੋ, ਇੱਕ ਜਗ੍ਹਾ ਹੋਰ ਰੁਕਿਆ ਯਾਰ। ਸਵਿਸ ਤੁਹਾਨੂੰ ਦੱਸਿਆ ਵੀ ਹਰੇਕ ਜਗ੍ਹਾ ਰੁਕਣ ਨੂੰ ਜੀ ਕਰਦਾ, ਫਿਰ ਵੀ ਇੱਥੇ ਆਪਦੇ ਜਜ਼ਬਾਤਾਂ ਦੇ ਕੰਟਰੋਲ ਨਹੀਂ ਕਰ ਸਕੇ, ਰੁਕ ਗਏ। ਦੇਖੋ ਕਿੰਨਾ ਘੈਂਟ ਵਿਊ ਆ ਯਾਰ, ਜੰਨਤ ਬਾਬਿਓ ਜੰਨਤ ਸਿਰਾ। ਪੂਰੀ ਸ਼ਾਂਤੀ ਹੈ ਯਾਰ ਸਾਰੇ ਸਵਿਸ 'ਚ, ਤੇ ਸੋਹਣਾ ਇੰਨਾ ਬੰਦੇ ਦਾ ਰਹਿਣ ਨੂੰ ਨਹੀਂ ਦਿਲ ਕਰੂਗਾ। ਹੋਰ ਦੱਸੋ, ਜਿਹੜੇ ਬੰਦੇ ਸ਼ਾਂਤ ਰਹਿਣਾ ਪਸੰਦ ਕਰਦੇ ਆ, ਦੁਖੀ ਨੇ ਆਪਦੀ ਜ਼ਿੰਦਗੀ ਤੋਂ, ਇੱਥੇ ਆ ਜਾਓ, ਤੁਹਾਡੀ ਜ਼ਿੰਦਗੀ ਲਹਿਰਾਂ ਵਹਿਰਾਂ ਨਾਲ ਭਰ ਦੂ। ਲੈ ਵੀ ਮਿੱਤਰੋ, ਯੂਰਿਕ ਰਹਿ ਗਿਆ ਦਸ ਕਿਲੋਮੀਟਰ ਤੇ ਉਹ ਉਧਰ ਯੂਰਿਕ ਦੇਖ ਵੀ ਰਿਹਾ ਗਾ ਉਹਦੇ ਪਰੇ। ਹੁਣ ਅਸੀਂ ਇੱਥੇ ਬਹਿ ਕੇ ਪਾਣੀਆਂ ਪੂਨੀਆਂ ਖਾ ਲਈਏ ਲੇਕ ਦੇ ਕਿਨਾਰੇ, ਜਮਾਂ ਸੁੰਨਾ, ਆਰਾਮ ਨਾਲ ਬਹਿ ਕੇ ਖਾਵਾਂਗੇ। ਪਾਰਕਿੰਗ ਪਤਾ ਨਹੀਂ ਪੈਸੇ ਨਹੀਂ ਲੱਗਣੀ ਵੈਸੇ ਹੀ ਲਾਇਆ ਜੀ। ਪਰ ਹਰਸ਼ ਨੇ ਮੂਲ ਤਾਂ ਭਰ ਦੇਣਾ।
ਇੱਧਰ ਖੜ ਜਾ ਮੋੜ
ਹਰਸ਼ ਸੋਹਣਾ ਬੜਾ ਰਿਹਾ ਓਏ।
ਮੂਲ ਤਾਂ ਭਰ ਦਾਂਗੇ ਕੋਈ ਨੀ। ਦਸ ਦਾ ਵੀ ਆ। ਕਿੱਥੇ ਆ ਖਾਵਾਂਗੇ?
ਇੱਥੇ ਬਹਿ ਜਾਓ, ਆਹੋ ਜਲਦੀ ਕਰੋ ਫਿਰ ਆਪਾਂ ਘਰੇ ਹੀ ਮੁੜਨਾ ਬਾਅਦ। ਯੂਰਿਕ ਵੀ ਕਾਫਾ ਟਾਈਮ ਲੱਗ ਜਾਣਾ ਕਾਫਾ। ਆ ਦੇ ਹਰਸ਼ ਵਾਸਤੇ ਪਾਣੀਆਂ ਪੂਨੀਆਂ, ਫਿਰ ਯੂਰਿਕ ਚ ਦਿੰਨੇ ਆ ਗੇੜਾ ਗੇੜਾ।
ਤੇ ਕੁਰਸੀ ਤੇ
ਇੱਧਰ ਆਬਾਦੀ ਜ਼ਿਆਦਾ ਯਾਰ, ਆ ਜਿਹੜੀ ਲੇਕ ਆ ਨਾ ਇਹਦੇ ਆਲੇ ਦੁਆਲੇ ਬੜੇ ਪਿੰਡ ਬਸੇ ਹੋਏ ਨੇ, ਅਸੀਂ ਆਉਂਦੇ ਹੋਏ ਦੇਖਿਆ।
ਆਏ ਤੁਹਾਨੂੰ ਮੱਛੀਆਂ ਦਿਖਾਵਾਂ ਕਿੰਨੇ ਤਰ੍ਹਾਂ ਦੀਆਂ
ਇਹ ਚ ਆਹ ਮੱਛੀਆਂ ਨੇ। ਹਾਂ
ਮੱਛੀਆਂ ਦੇ ਤਾਂ
ਯਾਰ, ਉੱਥੇ ਹੀ ਆਉਣਾ, ਦੇਖੋ ਯਾਰ
ਆ ਵੀ ਆ ਆ ਆ ਹੀ ਆ।
ਆਉਂਦੀਆਂ ਨੇ। ਲੈ ਯਾਰ ਉਹ ਭੁੱਲਿਆ ਯਾਰ। ਗੱਡੀ ਲਾਤੀ ਪਾਰਕਿੰਗ ਤੇ, ਪਾਰਕਿੰਗ ਉਹ ਅਸੀਂ ਬਾਹਰ ਲਾ ਦੇਣੇ ਵਧੀਆ ਰਹਿੰਦੇ। ਇੱਥੇ ਹੈਗੀ ਆ ਘੰਟੇ ਦੀ ਚਾਰ ਯੂਰੋ, ਦੋ ਘੰਟੇ ਦੀ ਦਸ ਯੂਰੋ। ਦਸ ਯੂਰੋ ਨਹੀਂ, ਦਸ ਫਰਾਂਕ, ਗਿਆਰਾਂ ਬਾਰਾਂ ਯੂਰੋ ਹੋ ਗਏ। ਚਲੋ ਕੋਈ ਗੱਲ ਨਹੀਂ, ਨੁਕਸਾਨ ਹੋ ਗਿਆ। ਚੱਲਦੇ ਆਂ ਅਸੀਂ ਦੋ ਘੰਟੇ ਘੁੰਮਣਾ ਗਾ, ਦਿਖਾਉਣਾ ਤੁਹਾਨੂੰ ਯੂਰਿਕ ਸ਼ਹਿਰ, ਯੂਰਪ ਦਾ ਸਾਰਿਆਂ ਨਾਲੋਂ ਅਮੀਰ ਤੇ ਮਹਿੰਗਾ ਸ਼ਹਿਰ ਆ। ਹਰੇਕ ਚੀਜ਼ ਇੱਥੇ ਮਹਿੰਗੀ ਵੀ ਆ, ਅਮੀਰ ਵੀ ਨੇ ਇੱਥੇ ਦੇ ਲੋਕ। ਤੁਹਾਨੂੰ ਦਿਖਾਉਣੇ ਆ ਅਮੀਰੀ ਬਾਹਰ ਝਲਕਦੀ ਆ ਅਮੀਰੀ। ਇਹ ਆ ਗਏ ਚਿੱਟੇ ਜਿਹੇ ਕੋਟ ਪਾ ਕੇ, ਇਹੋ ਜਿਹੇ ਕੋਟ ਕਿਸੇ ਦੇ ਨਹੀਂ, ਦੂਜੇ ਕੋਟ ਪਾਏ ਆ, ਕੋਟ ਪੈਂਟ, ਲੌਂਗ ਕੋਟ।
ਆਪਣੇ ਤਾਂ ਗਰੀਬੀ ਝਲਕਦੀ ਹਾਂ, ਗਰੀਬੀ ਗਰੀਬੀ ਝਲਕਦੀ ਆ, ਆਪਣੇ ਤਾਂ ਗਰੀਬੀ ਝਲਕਦੀ।
ਆਹ ਦੇਖ ਲਓ ਲੈ ਇਹੋ ਜਿਹੇ। ਚਲੋ ਚਲੋ ਚਲੋ। ਪਾਰਕਿੰਗ ਵੀ ਇਹ ਤਾਂ ਪਹਿਲੀ ਵਾਰ ਲੇਟ ਪਹਿਲਾਂ ਬਹੁਤ ਆ, ਥਾਪੜਾ ਮਾਰੂ ਮੈਂ। ਮੇਰੀ ਸਟਾਰਟ ਹੋ ਗਈ ਬਾਬੇ, ਮੇਰੀ ਸਟਾਰਟ ਹੋ ਗਈ, ਮੇਰੀ ਮੇਰੀ ਸਟਾਰਟ ਹੋ ਗਈ। ਆਹ ਤਾਂ ਗਰੀਬੀ ਆ, ਇਹਨੂੰ ਨਾ ਆਹ ਤਿੰਨੇ ਗੱਡੀਆਂ ਕਿਹਾ ਮੈਂ, ਇਹ ਤੇ ਕੀ ਨਾਲ ਤੁਰ ਪਿਆ ਮੈਨੂੰ ਕਿਤੇ ਕਹਿੰਦਾ ਹੈਗਾ।
ਕਿਆ ਪਾਉ ਜੀ, ਆ ਕਿਹੜੀ ਆ ਕਿਹੜੀ ਮਿੰਨੀ ਕੂਪਰ ਆ ਵੀ ਮੇਰੀ ਆ।
ਅਮੀਰੀ ਸਟਾਰਟ ਹੋ ਗਈ ਬਾਬੇ, ਸੱਚੀ ਗੱਲ ਆ। ਮਿੰਨੀ ਕੂਪਰ ਇਹ ਅੱਗੇ ਅੱਗੇ ਦੇਖੀ ਚੱਲੋ ਤੁਸੀਂ। ਆਹ ਕੋਈ ਤੇਰੇ ਵਰਗਾ, ਇਹ ਫਰਾਂਸ ਤੋਂ ਆਇਆ ਹੋਇਆ, ਇੱਥੇ ਵਾਲਾ ਨਹੀਂ ਹੈਗਾ ਇਹ।
ਇਹ ਉਹ ਅਭੀ
ਜਿਹੜੇ ਆਪਣੇ ਵਰਗੇ ਬਾਹਰੋਂ ਆਏ ਆ ਉਹੀ ਇਹ ਜੀਆਂ ਲੈ ਕੇ ਆਏ ਆ। ਲੈ ਮਿੱਤਰੋ, ਲੇਕ ਤੋਂ ਸਟਾਰਟ ਕਰਾਂਗੇ, ਬਾਅਦ ਚੋਂ ਚੱਲਾਂਗੇ ਸੈਂਟਰ ਚ ਨੂੰ ਇੱਧਰ ਨੂੰ। ਮੈਂ ਇੱਕ ਵਾਰ ਪਹਿਲਾਂ ਆਇਆ ਹੋਇਆ, ਤੂੰ ਆਇਆ?
ਨਹੀਂ ਭਾਈ, ਪਹਿਲੀ ਵਾਰ ਅਸੀਂ ਪਹਿਲੀ ਵਾਰ ਆਏ ਆ।
ਆ ਵੀ ਫਰਾਂਸ ਤੋਂ ਆਈ ਆ। ਜਿਹੜੀਆਂ ਦੂਜੀਆਂ ਗੱਡੀਆਂ ਉਹ ਦੂਜੇ ਪਾਸੇ ਆਈਆਂ।
ਅਸੀਂ ਪਹਿਲੀ ਵਾਰ ਆਏ, ਪਹਿਲੀ ਵਾਰ।
ਲੈ ਵੀ ਮਿੱਤਰੋ, ਅੱਗੇ ਯਾਰ ਇੱਥੇ ਇੱਕ ਚੰਡੋਲ ਵੀ ਲੱਗਿਆ ਹੁੰਦਾ ਸੀ, ਸ਼ਾਇਦ ਹੁਣ ਵੀ ਲੱਗਿਆ ਹੋਵੇ, ਦੇਖਦੇ ਆ। ਹੋ ਗਿਆ ਸੈਂਟਰ ਸਟਾਰਟ ਜਿਹਾ, ਕਰੋ ਬਿਊਟੀ ਚੈੱਕ ਫਿਰ। ਇੱਧਰ ਖੜੀਆਂ ਨੇ ਕਰੂਜ਼ਾਂ ਜਿਨ੍ਹਾਂ 'ਚ ਗੇੜਾ ਗੂੜਾ ਦਵਾਉਂਦੇ ਆ। ਇੱਧਰ ਸਾਰਾ ਲੇਕ ਵਿਊ।
ਇਹ ਵੀ ਲੇਕ ਦੇ ਕਿਨਾਰੇ ਵਸਿਆ ਹੋਇਆ ਹੈਗਾ ਸਾਰਾ ਜ਼ੁਰਿਕ। ਬਹੁਤ ਟੂਰਿਸਟ ਆਉਂਦਾ ਉਰੇ ਵੀ ਘੁੰਮਣ, ਤੇ ਅਮੀਰ ਲੋਕਾਂ ਦਾ ਸ਼ਹਿਰ ਆ ਕਿਹਾ ਜਾਂਦਾ ਵੀ ਯੂਰਪ ਦੇ ਸਾਰਿਆਂ ਨਾਲੋਂ ਜ਼ਿਆਦਾ ਅਮੀਰ ਲੋਕ ਇੱਥੇ ਹੀ ਰਹਿੰਦੇ ਆ। ਉਦੋਂ ਬਾਅਦ ਉਧਰ ਨੂੰ ਜਾਊਗੀ ਸਟਰੀਟ, ਵਿਚਾਲੇ ਉਹਦੇ ਇੱਕ ਨਹਿਰ ਜਿਹੀ ਜਾਂਦੀ ਆ, ਉਹਦੇ ਆਲੇ ਦੁਆਲੇ ਆ ਸਾਰਾ ਸ਼ਹਿਰ। ਬੜਾ ਘੈਂਟ ਆ। ਕਰੂਜ਼ 'ਚ ਝੂਟਾ ਤਾਂ ਨਹੀਂ ਲੈਣਾ ਮੁੰਡਿਓ?
ਦਵਾ ਦੇ।
ਦਵਾ ਦੇ, ਦੇਖ ਲਓ, ਦਵਾ ਦੇ। ਸਵਿਸ ਜਾ ਕੇ ਕਹਿ ਰਹੇ ਆ ਦਵਾ ਦੇ। ਪੁੱਛ ਲਾ ਮਾੜਾ ਰੇਟ ਦੇਖ ਮਨਿੰਦਰ, ਇੱਕ ਅੱਖ ਨਾਲ ਦੇਖੀ ਮਾੜਾ ਜਿਹਾ, ਟੇਢਾ ਜਿਹਾ ਹੋ ਕੇ। ਲਓ ਵੀ ਮਿੱਤਰੋ, ਮੇਨ ਕੈਨਾਲ ਤੇ ਪਹੁੰਚ ਗਏ ਹੁਣ ਆਪਾਂ। ਉਧਰ ਨੂੰ ਜਾਣਾ, ਉਧਰ ਸਾਰਾ ਸੈਂਟਰ ਆ। ਇਹਦੇ ਇੱਧਰਲੀ ਸਾਈਡ ਵੀ ਦੇਖਣ ਵਾਲੀਆਂ ਚਰਚਸ ਬਣੀਆਂ ਹੋਈਆਂ, ਇੱਧਰ ਵੀ। ਇੱਧਰ ਨੂੰ ਚੱਲਦੇ ਆ ਨਾਲ ਨਾਲ ਤੁਰ ਕੇ। ਅੱਗੇ ਵੀ ਆਏ ਸੀ ਉਦੋਂ, ਪਤਾ ਨਹੀਂ ਤੁਸੀਂ ਬਲੌਗ ਦੇਖਿਆ ਹੋਊ ਉਦੋਂ। ਇਕੱਠ ਇੱਥੇ ਕਾਫੀ ਆ ਨਾ ਰੌਣਕ ਉਰੇ, ਉਰੇ ਜ਼ਿਆਦਾ ਰੌਣਕ ਆ। ਮਿੱਤਰੋ, ਸੈਂਟਰ ਪਹੁੰਚ ਗਏ ਤੇ ਆਹ ਦੇਖੋ ਸਿਆਲ ਆ ਗਏ ਹੁਣ, ਇਹਨਾਂ ਨੇ ਕਿਸ਼ਤੀਆਂ ਢੱਕਤੀਆਂ। ਨਹੀਂ ਇਹ ਗਰਮੀਆਂ 'ਚ ਚੱਲਦੀਆਂ ਹੁੰਦੀਆਂ ਨੇ। ਹੁਣ ਤਾਂ ਅੱਜ ਧੁੱਪ ਆ, ਪਰ ਠੰਡ ਫਿਰ ਵੀ ਲੱਗ ਰਹੀ ਆ, ਕਿਉਂਕਿ ਆਲੇ ਦੁਆਲੇ ਸਾਰੇ ਬਰਫ਼ ਵਾਲੇ ਪਹਾੜ ਆ ਤੇ ਹਵਾ ਚੱਲ ਰਹੀ ਆ, ਤਾਂ ਕਰਕੇ ਆ। ਚਰਚਾਂ ਸੋਹਣੀਆਂ ਨੇ ਵੈਸੇ ਇੱਥੇ। ਚੱਲਦੇ ਆ ਅੱਗੇ ਤੱਕ ਜਾ ਕੇ ਆਵਾਂਗੇ ਪੂਰਾ, ਬਾਅਦ ਚ ਮੁੜਦੇ ਹੋਏ ਅਸੀਂ ਦੇਖਾਂਗੇ, ਫੋਟੋਆਂ ਫਾਟੋਆਂ ਖਿੱਚਾਂਗੇ ਆਪਦੀਆਂ। ਕੇਰਾਂ ਉਹ ਅੱਗੇ ਜਾਏਗੀ ਪੂਰਾ ਜਿੰਨਾ ਜਾਇਆ ਜਾਂਦਾ। ਲਾ ਸ਼ੁਰੂ ਬਾਰਾਂ ਬੂਰਾਂ ਹੋ ਗਈਆਂ ਸਟਾਰਟ। ਅਸੀਂ ਵੀ ਦੇਖਦੇ ਹਾਂ ਯਾਰ, ਕਾਫੀ ਵਗੈਰਾ ਪੀਂਦੇ ਆ। ਪੀਣੀ ਆ ਕਾਫੀ ਵਗੈਰਾ?
ਦੇਖਦੇ ਆ, ਪੀ ਲੈਂਦੇ ਆ।
ਪੀ ਲੈਂਦੇ ਉਹਨਾਂ ਨੇ। ਆਪਾਂ ਫਰੈਂਕ ਵੀ ਤੜਾਉਣੇ ਆ, ਉਹ ਵੀ ਟੁੱਟ ਜਾਣਗੇ ਬਹਾਨੇ ਨਾਲ। ਸਟਾਰਬਕ ਤੇ ਪੀਵਾਂਗੇ, ਉਹ ਜ਼ਿਆਦਾ ਮਹਿੰਗੀ ਪੈ ਜਾਣੀ ਹੈ। ਐਸੇ ਬਾਹਰ ਬੂਰ ਤੇ ਬਹਿੰਦੇ ਆ, ਬਾਹਰ ਬੂਰ ਤੇ ਬਹਿਣਾ ਕਿਸੇ ਤੇ।
ਜਿੰਨਾ ਕੁ ਬਜਟ ਉਹਨਾਂ ਕੁ ਦੇਖ ਲੈ।
ਤੇ ਉਹ ਪੁਲ ਜੇ ਬਾਬੇ ਬੜੇ ਘੈਂਟ ਨੇ ਜਿਹੜੇ ਉਹ ਅੱਗੇ ਆ ਰਹੇ ਨਾ, ਉਹਨਾਂ ਦੇ ਫੋਟੋ ਫਾਟੋ ਖਿੱਚਿਆ ਹੀ ਇਹਨਾਂ ਨੇ। ਥੋੜਾ ਦਿਖਾਇਆ ਹੀ ਤੁਹਾਨੂੰ ਅੱਗੇ ਨੂੰ ਸ਼ਹਿਰ, ਫੇਰ ਆਉਂਦੇ ਆ ਅਸੀਂ ਇੱਧਰ ਨੂੰ ਵਾਪਸ, ਆਪਦੀਆਂ ਫੋਟੋਆਂ ਫਾਟੋ ਖਿੱਚਣੀਆਂ। ਘੰਟੇ ਵੱਜਣ ਲੱਗ ਗਏ ਕਾਫੀ। ਦੇਖੋ ਤੇ ਅੱਜ ਆ ਬੰਦ ਕੀਤਾ ਹੋਇਆ ਰਾਹ ਇਹਦਾ ਹੀ, ਮੈਨੂੰ ਲੱਗਾ ਕਿਸੇ ਨੇ ਲੰਘਣਾ ਲੰਘਣਾ ਇੱਥੋਂ, ਪਤਾ ਨਹੀਂ ਕੰਸਟਰਕਸ਼ਨ ਚੱਲ ਰਹੀ ਆ, ਕੁਛ ਤਾਂ ਹੈ। ਆ ਦੇਖੋ ਨਾ ਕੋਈ ਗੱਡੀ ਲੰਘ ਰਹੀ ਆ, ਸਾਈਡਾਂ ਤੇ ਪਦਨਾਲੇ ਵਾਲਾ ਬਣਾਇਆ ਪਿਆ ਵੀ ਅੰਦਰ ਨਹੀਂ ਕੋਈ ਜਾ ਸਕਦਾ। ਬਾਕੀ ਪੋਸਟਰ ਜੇ ਵੀ ਲੱਗੇ ਹੋਏ ਆ, ਮੰਤਰੀ ਮੁੰਤਰੀ ਨੇ ਨਾ ਲੰਘਣਾ ਹੋਵੇ, ਐਵੇਂ ਨਹੀਂ ਪਤਾ।
ਲੱਗਾ ਲੰਘਣ ਮੰਤਰੀ ਆ।
ਆ ਉਹੀ ਆ ਜਿਹੜੇ ਪਿੱਛੇ ਲੇਕ ਆ, ਉਹਦਾ ਪਾਣੀ ਆ ਰਿਹਾ ਹੈਗਾ, ਸਿੱਧਾ ਸਾਹਮਣੇ ਜਾਂਦਾ ਹੈ, ਅੱਗੇ ਜਾਂਦਾ।
ਸਲਾਹ ਬਣੀ ਮੁੰਡਿਆਂ ਦੀ ਕੌਫੀ ਪੀਣ ਦੀ। ਅਸੀਂ ਇੱਕ ਲੋਕਲ ਜੀ ਦੇਖੀ ਬਾਹਰ, ਉਹ ਰੇਹੜੀ ਜਿਹੀ ਲਾਈ ਖੜੇ ਆ, ਉਹਨਾਂ ਕੋਲ ਵੀ ਪੰਜ ਯੂਰੋ ਦੀ ਆ ਐਸਪ੍ਰੈਸੋ, ਜਿਹੜੀ ਆਪਣੇ ਕਿੰਨੇ ਦੀ ਮਿਲ ਜਾਂਦੀ ਆ?
ਡੇਢ ਕੁ ਯੂਰੋ ਦੀ ਨਹੀਂ, ਚਾਲੀ ਪਰਸੈਂਟ ਦੀ ਮਿਲ ਜਾਂਦੀ ਆ।
ਇੱਕ ਯੂਰੋ ਦੀ। ਨਹੀਂ ਤਾਂ ਆਪਣੇ ਪਿੰਡਾਂ ਮੁੰਡਾਂ 'ਚ ਤਾਂ ਉਹ ਇੰਨੇ ਕੁ ਦੀ ਹੁੰਦੀ ਆ ਸੈਂਟਾਂ ਦੀ। ਦੇਖ ਲਓ, ਇੰਨਾ ਕੁ ਫਰਕ ਹੈਗਾ ਇਹ ਸ਼ਹਿਰ ਦਾ ਵੀ ਚਾਰ ਸਾਢੇ ਚਾਰ ਯੂਰੋ ਇੱਕ ਕੌਫੀ ਮਗਰ।
ਕਿੰਨਾ ਬਣ ਗਿਆ? ਛੇ ਯੂਰੋ।
ਹੂੰ ਆਹ ਪਤਾ ਨਹੀਂ ਯਾਰ ਅੱਜ ਰਾਹ ਇਹ ਕੀਤੇ ਹੋਇਆ ਬੰਦ, ਕਿਤੇ ਜਾ ਜੂ ਰਹੇ ਆ। ਇੱਕ ਗੱਡੀ ਲੰਘੀ ਆ ਹੁਣ ਇੱਥੋਂ, ਪਤਾ ਨਹੀਂ ਕੀ ਸਿਸਟਮ ਜਾਂ ਪਤਾ ਨਹੀਂ ਲੱਗ ਰਿਹਾ ਅੱਜ ਇਹਨਾਂ ਦਾ। ਆ ਜਾ ਮਨਿੰਦਰ, ਉਹ ਪੁਲ ਤੇ ਇਹਨਾਂ ਨੇ ਜਿੰਦਾ ਬੰਨ੍ਹਦੀ, ਜਿੰਦਾ ਜਿਹੜਾ ਬੰਨ੍ਹਦੇ ਹੁੰਦੇ ਆ। ਹੂੰ ਹਾਂ, ਪਿਆਰ ਵਾਲਾ ਜਿੰਦਾ ਉੱਥੇ ਦੇਖੀ ਕਿੰਨੇ ਬੰਨੇ ਪਏ ਹੋਣੇ ਆ। ਲੈ ਇੱਕ ਗੱਡੀ ਹੋਰ ਲੰਘ ਗਈ। ਆ ਦੇ ਚਰਚਾਂ ਬਹੁਤ ਨੇ ਇੱਥੇ। ਆ ਦੇ ਇੱਕ ਹੋਰ ਆ ਇੱਧਰ।
ਇਹ ਉਹੀ ਨਹੀਂ ਹੈਗੀ ਜਿਹੜੀ
ਆ ਜਾਓ ਆ ਜਾਓ, ਅੱਗੇ ਹੀ ਚੱਲਦੇ ਆ। ਮਨਿੰਦਰ ਹੁਣੀ ਪਹੁੰਚ ਗਏ ਨੇ, ਕਹਿੰਦੇ ਹੁਣ ਜਿੰਦਾ ਲਿਆ ਆ ਬਾਈ, ਜਿੰਦਾ ਲਿਆ ਹੁਣ ਲਾਊਗਾ, ਹੁਣ ਲਾਊਗਾ।
ਇਹਦਾ ਲਾਉਂਦੇ ਦੀ ਲਾ ਕੇ ਬਣਾ ਲੈ।
ਇਹ ਲੋਕਾਂ ਦੇ ਭਲਾ ਖੋਲ ਦੇਣਾ, ਆਪ ਨਹੀਂ ਲਾਉਂਦੇ।
ਆ
ਇੱਥੇ ਖੜ ਕੇ ਫੋਟੋਆਂ ਫਾਟਾਂ ਖਿੱਚਦੇ ਆ ਹੁਣ, ਪਰ ਇਹਨੂੰ ਸੋਹਣੀ ਆਊਗੀ, ਇੱਧਰ ਨੂੰ ਵੀ ਘੈਂਟ ਆ ਜਾਣੀ ਆ। ਤੇ ਨਹਿਰਾਂ ਯਾਰ ਕਿੰਨੇ ਹਨਾ ਉਹ ਚ ਯੂਰਪ ਦੀਆਂ ਕਿੰਨੀਆਂ ਸਿਟੀਆਂ 'ਚ ਲੰਘਦੀਆਂ ਨੇ ਨਹਿਰਾਂ ਜੀਆਂ ਵਿੱਚ ਦੀ। ਤੇ ਪਹੁੰਚ ਗਏ ਨੇ ਫੋਟੋ ਸ਼ੂਟ ਕਰਕੇ। ਕਿਉਂ ਇਹਦਾ ਟ੍ਰੇਨ ਸਟੇਸ਼ਨ ਘੁੰਮਣ ਵਾਲਾ, ਉੱਥੇ ਦੇਖਦੇ ਆ ਸ਼ਾਇਦ ਜਾਈਏ। ਤੇ ਸਾਡੇ ਕੋਲ ਪਾਰਕਿੰਗ ਦਾ ਟਾਈਮ ਵੀ। ਟ੍ਰੇਨ ਸਟੇਸ਼ਨ ਜਾਣਾ ਓਏ?
ਨਹੀਂ, ਉਹ ਉਹ ਸਟੇਸ਼ਨ ਚੱਲਦੇ ਆ ਹੁਣ, ਉਹ ਜਿਹੜਾ ਸੋਹਣਾ ਜਿਹਾ ਸਟੇਸ਼ਨ ਆ।
ਦੇਖ ਲੈ ਜਿੱਧਰ ਮਰਜ਼ੀ ਲੈ ਜਾ। ਆ ਇਹਨਾਂ ਨੇ ਭੈਣ ਦੀ ਲੌਗੇ ਇਹਦੀ ਫੋਟੋ ਵੀ ਹੈ ਵੀ ਕਹੀ ਦਿੱਤੀ ਹੋਈ ਆ।
ਉਹ ਗਾਲ ਨਹੀਂ ਕੱਢਣੀ। ਟ੍ਰੇਨ ਸਟੇਸ਼ਨ ਉਹਦੇ ਸਾਹਮਣੇ ਹੀ ਆ, ਉੱਥੇ ਹੀ ਅਜੇ ਘੁੰਮਣਾ।
ਉਹ ਸਟੇਸ਼ਨ
ਫੋਟੋਆਂ ਦੀ ਰੇਲ ਬਣਾਤੀ।
ਫੋਟੋਆਂ ਦਾ ਉਹ ਦੇ, ਉਹ ਹਜੇ ਵੀ ਨਹੀਂ ਹਟਦਾ, ਉਹ ਦੇ ਖੜਾ।
ਜੇ ਮੈਂ ਤੈਨੂੰ ਫੋਟੋਆਂ ਦਿਖਾਵਾਂ ਨਾ, ਮੇਰੀਆਂ ਫੋਟੋਆਂ ਘੱਟ ਹੋਣੀ ਮੇਰੇ ਫੋਨ 'ਚ, ਮੈਂ ਦੋਹਾਂ ਦੀਆਂ ਹੋਏ ਦੇਖੀ। ਮੈਂ ਤਾਂ ਖਿੱਚਦੇ ਬਾਅਦ ਚ ਬਾਅਦ ਚ
ਬਾਬੇ ਸਾਰਿਆਂ ਨੇ ਫੋਟੋਆਂ ਝਾਲੀਆਂ, ਇਹਦੇ ਪੋ ਨੀਚੇ ਟਾਰੇ।
ਉਹ ਬਾਅਦ ਚ ਲੱਗਦਾ।
ਇਹ ਬੰਦਾ ਇਹ ਯਾਰ ਇਹ ਸੌਂ ਲੱਗੇ ਇੰਨੀਆਂ ਫੋਟੋਆਂ ਖਿਚਾਉਂਦਾ। ਇੱਕ ਤਾਂ ਇਹ ਤਿਆਰ ਦੋ ਘੰਟੇ ਜਾਂਦਾ ਬੰਦਾ, ਉਦੋਂ ਬਾਅਦ ਫੋਟੋਆਂ ਇਹ ਦੋ ਘੰਟੇ ਖਿਚਾਉਂਦਾ ਹੈਗਾ। ਆਹ ਕਿੱਧਰ ਨੂੰ ਚੱਲੇ? ਆਹ ਦੇ ਬਾਬੇ ਇਹਨਾਂ ਨੇ ਲੰਘਣਾ ਹੀ ਆ। ਆ ਗਏ, ਆਹ ਲੰਘ ਗਏ, ਆਹ ਲੰਘ ਗਏ। ਫੋਟੋਗ੍ਰਾਫਰ ਨਵਾਂ ਲੱਭ ਲਿਆ ਇਹਨਾਂ ਨੇ। ਆਹ ਦੇ,
ਸਾਈਕਲਿੰਗ ਦੀ ਉਹ ਅੱਜ ਰੇਸ ਆ।
ਹਾਂ ਉਹ ਵੀ ਹੋ ਸਕਦਾ ਵੀ ਸਾਈਕਲਿੰਗ ਦੇ। ਆਹ ਖਿੱਚਤੀ ਕਿਸ਼ਤੀ ਇਹਨੇ, ਇੱਕ ਸਵਾਰੀ ਤਾਰ ਕੇ ਗਈ ਐ ਹੁਣੀ। ਇੱਧਰ ਜਾਣਾ ਬਹਿਣਾ ਕਿਸ਼ਤੀ 'ਚ?
ਨਹੀਂ, ਜਵਾਬ ਦੇ ਸੀਗਾ ਉਹਨਾਂ ਨੂੰ।
ਜਵਾਬ ਦੇ ਤਾਂ ਆਹ ਦੇ ਜਾਂਦੀ ਕਿਉਂ। ਉਹ ਚਲ ਆਇਓ ਚੱਲੀਏ ਬਾਬੇ, ਪਾਰਕਿੰਗ ਦਸ ਫਰੈਂਕ ਆ।
ਆ ਜਾਓ, ਮੰਨ ਲਓ ਚੱਜ ਬਾਤ।
ਲੈ ਮਿੱਤਰੋ ਵਾਪਸ ਆ ਰਹੇ ਆ ਗੱਡੀ ਕੰਨੀ ਨੂੰ। ਆ ਇੱਥੇ ਮੇਲਾ ਵੀ ਲੱਗਿਆ ਹੋਇਆ ਨਿੱਕਾ ਜਿਹਾ। ਓਏ ਆ ਜਾਓ ਓਏ, ਉਹ ਤਾਂ ਲਾਈਨ ਬਹੁਤ ਵੱਡੀ ਲੱਗੀ ਆ, ਕਾਰਡ ਹੀ ਮਾਰ ਦਾਂਗੇ ਉੱਥੇ ਪਾਰਕਿੰਗ 'ਚ। ਸਾਡੇ ਕੋਲ ਫਰੈਂਕ ਹੈ ਨਹੀਂ ਯਾਰ, ਸਾਨੂੰ ਚਾਹੀਦਾ ਹੀ ਫਰੈਂਕ ਹੋਣਾ ਪਾਰਕਿੰਗ 'ਚ, ਕਾਰਡ ਹੀ ਮਾਰ ਦਾਂਗੇ, ਹੋਰ ਕੀ ਆ।
ਤੇ ਮੈਨੂੰ ਗੋਲੂ ਚਾਹੀਦੀ ਆ ਕੱਲ ਨੂੰ।
ਆਹ ਇਧਰ ਗਾਈਡ ਕੀਤਾ ਹੋਇਆ ਇਹਨਾਂ ਨੇ, ਹਸਾ ਰਿਹਾ ਇਹਨਾਂ ਨੂੰ, ਇਤਿਹਾਸ ਦੱਸ ਰਿਹਾ, ਇਤਿਹਾਸ ਸੁਣ ਲਾ ਮਾੜਾ ਮੋਟਾ।
ਨਹੀਂ ਭਾਈ, ਲੋੜ ਹੀ ਨਹੀਂ ਸਾਨੂੰ।
ਮੱਠੀ ਮੱਠੀ ਧੁੱਪ ਸੇਕ ਰਹੇ ਅੱਜ ਸਾਰੇ ਜਣੇ। ਹੁਣ ਅਸੀਂ ਆਏ ਆ ਇਧਰੋਂ ਆਏ ਜਾ ਕੇ ਉਧਰ, ਫੇਰ ਉਹੀ ਰਾਹ ਤੇ ਆਪਾਂ ਚਲੇ ਜਾਣਾ। ਕਿ ਅੰਦਰ ਦੀ ਜਾਣਾ ਓਏ?
ਅੰਦਰ ਦੀ ਚੱਲ।
ਅੰਦਰ ਦੀ ਚੱਲਦੇ ਆ, ਦੇਖਦੇ ਆ ਓਏ। ਉਹਨੂੰ ਲਿਆਓ ਮਨਿੰਦਰ ਨੂੰ ਬਾਬੇ, ਇਹਦੀਆਂ ਨਹੀਂ ਅੱਜ ਫੋਟੋਆਂ ਹਿੱਟ ਆਈਆਂ। ਉਹ ਜਿਹੜਾ ਮਗਰ ਆਉਂਦਾ ਹੈਗਾ ਆ, ਹਰਸ਼ ਕਹਿੰਦਾ ਮੈਂ ਨਹੀਂ ਆਉਂਦਾ ਅੱਗੇ ਤੋਂ ਵੀਰੇ ਤੇਰੇ ਨਾਲ। ਓਏ ਆ ਵੀ ਆ ਇੱਧਰ, ਇਹਦੀ ਦਾ ਫੋਟੋ ਖਿੱਚ ਲਈਏ ਇੱਕ ਮਿੰਟ।
ਆ ਹੁਣ ਮੈਂ ਫੋਟੋ ਨੂੰ ਕਿਹਨੇ ਕਿਹਾ ਫੋਟੋ?
ਮਿੱਤਰੋ ਬਾਜ਼ਾਰ 'ਚ ਵੜ ਗਏ, ਹੁਣ ਦੇਖਦੇ ਆ ਕਿੱਧਰ ਨੂੰ ਜਾਂਦੇ ਆ। ਜਾਂ ਤਾਂ ਅੱਜ ਗੁੰਮ ਜਾਂਗੇ। ਮਿੱਤਰੋ ਚਰਚ ਸੈਂਟਰ 'ਚ ਆ ਗਏ, ਇੱਥੇ ਆ ਸਕਰੀਨ ਲੱਗੀ ਹੋਈ ਆ, ਪਤਾ ਨਹੀਂ ਲੋਕ ਕੀ ਦੇਖ ਰਹੇ ਆ। ਰੌਣਕ ਲੱਗੀ ਪਈ ਆ ਊਂ ਇੱਥੇ ਪੂਰੀ। ਆ ਮੇਨ ਚਰਚ ਹੈ ਇਹਨਾਂ ਦੀ ਜਿਹੜਾ, ਦੇਖੋ ਕਿੰਨੀ ਸੋਹਣੀ ਹੈ ਯਾਰ। ਬਸ ਹੁਣ ਜਾ ਰਹੇ ਹਾਂ ਅਸੀਂ ਗੱਡੀ ਵੱਲ ਨੂੰ। ਉਹ ਬਾਹਰ ਤੇ ਬੜਾ ਇਕੱਠ ਆ, ਪਤਾ ਨਹੀਂ ਮਸ਼ਹੂਰ ਆ ਕੋਈ ਬਾਹਰ, ਪਤਾ ਨਹੀਂ ਕੀ ਚੱਕਰ ਆ, ਇਕੱਠ ਜਿਹਾ ਕਾਫੀ ਆ ਉੱਥੇ। ਹਾਂ ਬਾਬੇ, ਉਹ ਸਾਈਕਲਾਂ ਦੀ ਰੇਸ ਆ ਇੱਥੇ ਖਤਮ ਹੋਣੀ ਆ, ਲਈ ਖੜੇ ਆ ਉਹ। ਇਕੱਠ ਦੇਖੋ ਉਰੇ ਕਿੰਨਾ, ਸਾਰੇ ਦੇਸ਼ਾਂ ਦੇ ਅਲੱਗ-ਅਲੱਗ ਦੇਸ਼ਾਂ ਦੇ ਝੰਡੇ ਵੀ ਪਰੇ ਚੱਕੀ ਖੜੇ ਸੀ।
ਪਹਿਲੇ ਤੇ ਸਾਈਕਲ ਮੇਰਾ ਹੀ ਹੈ।
ਆ ਇਧਰ ਆ ਉੱਤੇ ਅਮੀਰ ਲੋਕ ਖੜੇ ਆ, ਮੈਨੂੰ ਲੱਗਦਾ ਜਿਨ੍ਹਾਂ ਦੇ ਫੇਮਸ ਫੂਮਸ ਜੇ ਹੋਣਗੇ ਉਹ ਨੇ ਮੈਨੂੰ ਲੱਗਦਾ। ਕਾਫੀ ਮਸ਼ਹੂਰ ਜੀਆਂ ਨੇ, ਕਾਫੀ ਲੋਕ ਆਏ ਹੋਏ ਆ, ਬੜਾ ਇਕੱਠ ਹੈ। ਚੱਲਦੇ ਆ ਅੱਗੇ ਨੂੰ, ਦੇਖਦੇ ਆ। ਉਹ ਦੇ ਸਕਰੀਨ ਤੇ ਚੱਲ ਰਿਹਾ, ਆ ਰਹੇ ਨੇ ਉਹ ਰਾਹ 'ਚ। ਸਾਰੇ ਦੇਸ਼ਾਂ ਦੀ ਰੇਸ ਲੱਗੀ ਹੋਈ ਆ, ਲੋਕ ਇੱਥੇ ਖੜੇ ਇੰਤਜ਼ਾਰ ਕਰ ਰਹੇ ਆ, ਭਰਿਆ ਪਿਆ ਮੇਲਾ ਪੂਰਾ। ਪਰ ਆਪਾਂ ਚੱਲਦੇ ਆ, ਇੱਧਰ ਵੀ ਸਕਰੀਨਾਂ ਚੱਲ ਰਹੀਆਂ ਨੇ। ਆ ਤਾਂ ਚਰਚਾ ਇਹਦੀ ਹੋਈ ਪਈ ਆ। Thank you. ਲੈ ਲਓ ਸਾਲੇ, ਉਹ ਉਹ ਸੀਗੀ ਫਰੀ ਸੀ, ਜਾ ਫੜ ਲਿਆ, ਫੜ ਲਾ, ਲਿਆ ਲਿਆ ਲਿਆ। ਬੀਅਰ ਆ ਕੀ ਆ?
ਇੱਧਰ ਦੀ
ਫੜ ਲਾ, ਹੋਰ ਫੜ ਲਾ। ਬੀਅਰ ਨਹੀਂ ਹੈਗੀ ਮਿੱਤਰੋ ਇਹਦਾ, ਹੋਰ
ਅਲਕੋਹਲ ਆ, ਸੈਂਸਾ ਸੈਂਸ ਅਲਕੋਹਲ,
ਹੋਰ ਲੈ ਲਓ ਫਿਰ ਤਾਂ। Thank you.
ਸੈਂਸਾ ਸੈਂਸ ਅਲਕੋਹਲ ਹੀ ਹੈ ਤੇ ਤਾਂ ਪਤਾ ਨਹੀਂ ਕੀ ਆ।
ਬੀਅਰ ਨਹੀਂ ਹੈਗੀ, ਸੈਂਸ ਸਾਲ ਕੋਲ ਹੀ ਹੈਗਾ। ਬਾਕੀ ਪਤਾ ਲੱਗ ਜਾਂਦਾ ਜੇ ਬੀਅਰ ਹੋਈ ਛੱਡ ਦਾਂਗੇ।
ਤੂੰ ਵੀ
ਜਾਂ ਫੜ ਲਿਆ, ਦੇਖ ਲਾਂਗੇ ਮਿੱਤਰੋ, ਜੇ ਬੀਅਰ ਹੋਈ ਫਿਰ ਛੱਡ ਦਾਂਗੇ।
ਮੈਂ ਪਹਿਲੀ ਵਾਰ ਯੂਰਪ ਚ ਫ੍ਰੀ ਚੀਜ਼ ਉਹ ਕਰਨ
ਨਹੀਂ ਵੀਰੇ, ਅਸੀਂ ਹੰਗਰੀ 'ਚ ਵੀ ਸਾਨੂੰ ਹੰਗਰੀ ਸਾਨੂੰ ਹੈਨਕਨ ਜਿਹੜੀਆਂ ਜ਼ੀਰੋ ਪਰਸੈਂਟ ਵਾਲੀਆਂ ਹੁੰਦੀਆਂ ਨੇ ਉਹ ਮਿਲੀਆਂ ਸੀ ਜੀ ਚ ਅਲਕੋਹਲ ਨਹੀਂ ਹੁੰਦੀ ਵੀ ਉਹ ਟੇਸਟ ਬੀਅਰ ਵਾਲਾ ਹੁੰਦਾ ਉਹ ਚੀਜ਼, ਉਹ ਵੀ ਫ੍ਰੀ ਆ ਵੰਡਦੇ ਸੀ ਉੱਥੇ।
ਇਹਦੇ ਉਹੀ
ਨਾਈਸ ਹੋ ਗਿਆ ਕੰਮ।
ਓਏ ਉਹੀ ਕੰਮ ਹੋਣਾ ਹੰਗਰੀ 'ਚ। ਹੰਗਰੀ 'ਚ ਹੰਗਰੀ ਸਾਨੂੰ ਹੈਨਕਨ ਦਿੱਤੀਆਂ ਸੀ ਜ਼ੀਰੋ ਪਰਸੈਂਟ ਵਾਲੀਆਂ, ਜਿੰਨਾ ਚ ਅਲਕੋਹਲ ਨਹੀਂ ਹੁੰਦਾ, ਪਰ ਉਹ ਹੁੰਦਾ ਬੀਅਰ ਵਾਲਾ ਟੇਸਟ।
ਨਹੀਂ, ਅਸੀਂ ਨਹੀਂ ਫੈਨ ਕੱਢਦੇ।
ਉਹ ਪਿੱਛੇ ਉਹ ਵੀ ਦਿੰਦੇ ਸੀ ਪੈਟੀਆਂ, ਪਰ ਉਹ ਫੜੀਆਂ ਨਹੀਂ ਨਾ।
ਹਾਂ ਪੈਟੀਆਂ ਦਿੰਦੇ।
ਉਹ ਸੱਚੀ, ਉਹ ਜਿੱਥੇ ਸਾਈਕਲ ਖੜਾ ਹੀ ਸੀ, ਲੈ ਲੈ ਕੇ ਚੱਲਾਂ।
ਚਲੋ ਚਲੋ ਜਾ ਸਾਲੇ ਓਏ, ਆਇਓ ਆਓ ਚੱਲੀਏ। ਫ੍ਰੀ ਦੀ ਚੀਜ਼ ਨੂੰ ਪੈ ਗਏ ਬਾਬੇ, ਉਹ ਫ੍ਰੀ ਦੀ ਚੀਜ਼ ਨੂੰ ਪੈ ਗਏ। ਹਾਂ ਚਲ ਆਜੋ ਆਪਾਂ ਚੱਲੀਏ, ਆਪਾਂ ਨੂੰ ਟਾਈਮ ਬਹੁਤ ਹੋ ਗਿਆ ਮਿੱਤਰੋ।
ਠੀਕ ਆ ਤੇ ਆਹੋ, ਬੇਸ ਤੇ ਕਾਲਜ ਚ ਵੱਡੀ
ਲੋ ਵੀ ਕਹਿੰਦੇ ਨੌਜਵਾਨ ਰੁਕ ਚੁੱਕੇ ਨੇ ਤੇ ਇੱਕ ਅਸੀਂ ਗੱਲ ਕਰ ਰਹੇ ਸੀ ਯਾਰ, ਉਹਦੇ ਉੱਥੇ ਵੀ ਕਹਿੰਦੇ ਝੰਡਾ ਲਾਇਆ ਹੋਇਆ, ਉੱਥੇ ਵੀ ਲੋਕ ਟਰੈਕਿੰਗ ਕਰਕੇ ਜਾਂਦੇ ਆ। ਦੇਖੋ ਕਿੰਨੀ ਉਚਾਈ ਹੋਊਗੀ ਉਹਦੀ। ਦੁਨੀਆ ਗਾਂਹ ਤੋਂ ਗਾਂਹ, ਪਰੇ ਤੋਂ ਪਰੇ ਦੁਨੀਆ ਪਈ ਆ ਮਿੱਤਰੋ। ਤੇ ਹੈ ਸੱਚੀ ਸਵਰਗੀ ਆ SWITZERLAND ਯਾਰ। ਘਾਈ ਪਤਾ ਨਹੀਂ ਯਾਰ ਇਹਨਾਂ ਦਾ ਅਲੱਗ ਤਰ੍ਹਾਂ ਦਾ ਘਾਈ ਆ ਸਾਰੀ ਦੁਨੀਆ ਨਾਲੋਂ। ਲੇਕਾਂ ਸਾਨੂੰ ਰਾਹ 'ਚ ਥਾਂ ਥਾਂ ਰੁਕਣ ਨੂੰ ਜੀ ਕਰੀ ਜਾਂਦਾ, ਪਰ ਹਜੇ ਸਾਡਾ ਰਾਹ ਬਹੁਤ ਪਿਆ। ਅੱਜ ਸਾਢੇ ਅੱਠ ਤਾਂ ਬੰਜਾ ਰਿਹਾ, ਮਤਲਬ ਤੁਸੀਂ ਦਸ ਵਜੇ ਜਾਓਗੇ ਇਸ ਹਿਸਾਬ ਨਾਲ। ਫੋਟੋਗ੍ਰਾਫੀ ਹੋ ਰਹੀ ਹੈ ਕਹਿੰਦੇ। ਬਾਤਾਂ ਇਹ ਤੋਂ ਅੱਗੇ ਨੂੰ ਹੋਰ ਜਿੱਥੇ ਰੁਕੀ ਜਾਵੇਂ ਦਿਖਾਈ ਚੱਲਾਂਗੇ ਤੁਹਾਨੂੰ। ਕਰੋ ਚੈੱਕ। ਕੁਦਰਤ ਮਿੱਤਰੋ ਕੁਦਰਤ, ਇਹ ਤੋਂ ਉੱਤੇ ਕੀ ਹੋਊ ਯਾਰ, ਦੱਸੋ ਮੈਨੂੰ। ਕਿੰਨਾ ਸੋਹਣਾ ਲੱਗ ਰਿਹਾ ਯਾਰ। ਅਸੀਂ ਰੁਕਣ ਤੋਂ ਮਜਬੂਰ ਹੋ ਰਹੇ ਹਾਂ, ਮਜਬੂਰ। ਇਹ ਸਾਡਾ ਸਾਢੇ ਛੇ ਘੰਟਿਆਂ ਦਾ ਰਾਹ ਪਿਆ ਗਾ, ਜਿੱਥੇ ਰੱਬ ਮਜਬੂਰ ਕਰ ਰਿਹਾ ਸਾਨੂੰ ਹਰੇਕ ਜਗ੍ਹਾ ਰੁਕਣ ਨੂੰ। ਮੈਂ ਤਾਂ ਚਲੋ ਕੰਮ ਤੇ ਕੱਲ੍ਹ ਨੂੰ ਗਿਆਰਾਂ ਵਜੇ ਜਾਣਾ, ਮੇਰੇ ਨਾਲ ਦੇ ਬੰਦਿਆਂ ਨੇ ਜਾਣਾ। ਤੁਹਾਨੂੰ ਪਹਾੜ ਤਾਂ ਬਾਬੇ ਬਹੁਤ ਦਿਖਾਤੇ, ਮੈਂ ਕਿਹਾ ਇੱਕ ਨਵੀਂ ਚੀਜ਼ ਵੀ ਦਿਖਾ ਦਈਏ। ਆਹ ਦੇਖੋ ਨਦੀ ਚੱਲ ਰਹੀ ਆ ਤੇ ਆਹ ਪੁਲ ਤੇ ਨਹੀਂ ਜਾਇਆ ਜਾਂਦਾ, ਨਹੀਂ ਅਸੀਂ ਇਹ ਤੇ ਫੋਟੋ ਫਾਟੋ ਖਿੱਚ ਕੇ ਆਉਣੇ, ਪਰਿਓਂ ਜਾਇਆ ਜਾਂਦਾ, ਪਤਾ ਨਹੀਂ ਕਿੱਧਰੋਂ ਆਉਂਦੇ ਹੁੰਦੇ ਆ, ਤੁਰ ਕੇ ਆਇਆ ਜਾਂਦਾ ਇਹ ਤੇ। ਤੇ ਇੱਧਰੋਂ ਫਿਰ ਅਸੀਂ ਆਹ ਚੱਲ ਨਹਿਰ ਦਿਖਾ ਦਈਏ ਤੁਹਾਨੂੰ। ਉੱਥੋਂ ਦੇਖੀ ਇੱਥੇ ਗੱਡੀ ਰੋਕ ਲਈ ਜਦੀ। ਪਾਣੀ ਦੇਖੋ ਕਿੰਨਾ ਨੀਲਾ ਆ ਰਿਹਾ, ਸਾਰੀ ਬਰਫ਼ ਖੁਰ ਕੇ ਆ ਰਹੀ ਆ। ਤੇ ਹੁਣ ਬਸ ਜਾ ਰਹੇ ਆ ਘਰ ਨੂੰ, ਸਟਾਪ ਕਰਦੇ ਕਰਦੇ ਗੱਡੀਆਂ, ਕੰਮ ਔਖਾ ਹੋਇਆ ਪਿਆ ਪੂਰਾ। ਅੱਕੇ ਪਏ ਨੇ ਕਹਿੰਦੇ ਮੁੰਡੇ, ਅੱਕੇ
ਥੱਕ ਗਏ, ਥੱਕ ਗਏ।
ਥੱਕ ਗਏ ਬਾਬੇ ਪੂਰੇ। ਮਿਲਦੇ ਹੁਣ ਜਾ ਕੇ।
ਲੈ ਮਿੱਤਰੋ, ਹੁਣ ਦੁਬਾਰੇ ਅਸੀਂ ਗਲੇਸ਼ੀਅਰ ਚੜਨ ਲੱਗੇ ਆ, ਉੱਪਰ ਨੂੰ ਜਾ ਰਹੇ ਨੇ ਰਾਹ ਸਾਰੇ। ਇਹ ਇਹਦੇ ਥੱਲੇ ਦੀ ਉਹ ਟਨਲ ਕੱਢੀ ਹੋਈ ਆ ਇਹਨਾਂ ਨੇ ਜਿਹੜੀ ਸੋਲਾਂ ਕਿਲੋਮੀਟਰ ਲੰਬੀ ਆ। ਕਿੰਨੇ ਪਹਾੜ, ਕਿੰਨੀ ਡੂੰਘੀ ਕੱਢੀ ਹੋਊ, ਤੁਸੀਂ ਆਪ ਹਿਸਾਬ ਲਾ ਲਓ। ਇੱਕ ਸਿਫਤ ਵੀ ਆ ਇਹਦੀ ਆਪਣੇ ਸਵਿਸ ਦੀ, ਇਹਨਾਂ ਨੇ ਪਰਚੀ ਨਹੀਂ ਲਾਈ। ਨਹੀਂ ਹਰੇਕ ਕੰਟਰੀ ਪਰਚੀ ਲਾ ਦਿੰਦੀ ਆ ਜਦੋਂ ਵੀ ਕੋਈ ਨਵੀਂ ਟਨਲ ਕੱਢਦੀ ਆ, ਪੰਜਾਹ ਯੂਰੋ, ਚਾਲੀ ਯੂਰੋ ਇਦਾਂ। ਹੁਣ ਫਿਰ ਚਲੋ ਬਰਫ਼ 'ਚ ਦੁਬਾਰੇ ਵੜਨਾ, ਚੱਲੀਏ, ਆਜੋ। ਇਹ ਗੱਲ ਮਜਬੂਰੀ 'ਚ ਫੇਰ ਗੱਡੀ ਰੋਕ ਲਈ ਅਸੀਂ। ਆਹ ਇੱਕ ਤਰ੍ਹਾਂ ਦਾ ਆਈਸਲੈਂਡ ਹੀ ਆ, ਆਈਸਲੈਂਡ ਜਮਾ ਇਹੋ ਜਿਹੀ ਧਰਤੀ ਆ ਵੀ ਐਂਜਲ ਵੀ ਜੰਮੀ ਹੋਈ ਆ, ਦਰਖਤ ਕੋਈ ਨਹੀਂ। ਦੇਖੋ ਤੁਸੀਂ ਇੱਥੋਂ ਯਾਰ ਵਿਊ, ਜੰਨਤ ਬਾਬਿਓ ਜੰਨਤ। ਅੱਜ ਨਹੀਂ ਪਹੁੰਚਦੇ ਘਰੇ ਮੁੰਡੇ। ਫੋਟੋਗ੍ਰਾਫੀ ਤੇ ਸ਼ੁਰੂ ਹੋ ਗਈ। ਫੋਟੋਆਂ ਜੇ ਤੁਸੀਂ ਦੇਖਣੀਆਂ, ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ ਮੇਰੀ ਆਈਡੀ ਆ। ਤੇਰੀ ਦੱਸ, ਜਲਦੀ ਬੋਲ।
ਹਰਸ਼ ਜ਼ੀਰੋ ਦੋ।
ਤੇਰੀ ਬੋਲ ਜਲਦੀ ਜਲਦੀ।
ਕੋਮਲ ਸਿੱਧੂ ਦੋ ਸੌ ਪਚਾਨਵੇਂ।
ਤੇਰੀ ਬੋਲ, ਤੇਰੀ ਬੋਲ।
ਮੇਰੀ ਮਨਿੰਦਰ ਸਿੱਧੂ ਪੰਜ।
ਹਾਂਜੀ, ਅਵਤਾਰ ਪਨਾਗ। ਲੈ ਵੀ ਮਿੱਤਰੋ, ਆਹ ਉਹਨਾਂ ਤੇ ਜਾ ਕੇ ਤੁਸੀਂ ਆਈਡੀਆਂ ਤੇ ਦੇਖ ਸਕਦੇ ਹੋ ਫੋਟੋਆਂ ਆਪਣੀਆਂ। ਫੋਟੋਆਂ ਛੇਤੀ ਪੈ ਜਾਣਗੀਆਂ, ਬਲੌਗ ਇਹ ਥੋੜਾ ਲੇਟ ਆਊਗਾ। ਚਲੋ ਅੱਗੇ ਜਾ ਕੇ ਦਿਖਾਵਾਂਗੇ ਤੁਹਾਨੂੰ, ਅਸੀਂ ਕਰ ਲਈਏ ਫੋਟੋਗ੍ਰਾਫੀ। ਪਹਾੜੀ ਤੋਂ ਥੱਲੇ ਉਤਰ ਰਹੇ ਆ। ਗਲੇਸ਼ੀਅਰ ਹਜੇ ਨਹੀਂ ਯਾਰ ਬਰਫ਼ ਪਈ ਨਹੀਂ ਹੈਗੀ, ਊਂ ਮਾੜੀ ਮਾੜੀ ਪਈ ਹੋਈ ਸੀ। ਉਧਰਲੀ ਸਾਈਡ ਜਿਹੜੇ ਤੇ ਆਪਾਂ ਗਲੇਸ਼ੀਅਰ ਤੇ ਕੱਲ ਆਏ ਸੀ, ਉਧਰ ਜ਼ਿਆਦਾ ਪੈ ਗਈ ਬਰਫ਼। ਇੱਧਰ ਵੀ ਪੈ ਜੂ ਇੱਕ ਅੱਧੇ ਹਫ਼ਤੇ ਹਜੇ ਤੱਕ, ਕਿਉਂਕਿ ਸਟਾਰਟਿੰਗ ਆ ਬਰਫ਼ ਦੀ, ਬਾਅਦ ਚ ਉਹਦਾ ਸਿਆਲਾਂ ਦਾ ਬੁਰਾ ਹਾਲ ਹੀ ਹੋਣਾ ਮੈਨੂੰ ਲੱਗਦਾ ਇੱਥੇ। ਤੇ ਮੋੜ ਹੁਣ ਗੱਡੀ ਗੇਅਰਾਂ 'ਚ ਪਾਈ ਹੋਈ ਸਾਡੀ, ਗੇਅਰ ਦੇ ਜ਼ੋਰ ਤੇ ਜਾ ਰਹੀ ਹੈ। ਜੇ ਬ੍ਰੇਕ ਲਾਵਾਂਗੇ ਇੱਥੇ ਯਾਰ ਹੋ ਜਾਣਾ ਬ੍ਰੇਕ, ਉਹ ਲੈਦਰ ਗਰਮ ਹੋ ਜਾਣਾ, ਫਿਰ ਬ੍ਰੇਕ ਲੱਗਣੋਂ ਹਟ ਜਾਂਦੇ। ਮਾੜੇ ਮੋਟੇ ਲਾਉਂਦੇ ਆ ਬ੍ਰੇਕ, ਨਹੀਂ ਗੇਅਰਾਂ ਦੇ ਜ਼ੋਰ ਤੇ ਜਾ ਰਹੀ ਆ। ਤੇ ਉਧਰ ਮਾੜਾ ਵਿਊ ਚੈੱਕ ਕਰਾ ਥੱਲੇ ਪਿੰਡ ਪੁੰਡ ਕਿਰਾਂ। ਹੁਣ ਥੱਲੇ ਉਤਰ ਜੀ, ਇਦੋਂ ਬਾਅਦ ਨਹੀਂ ਮੈਨੂੰ ਲੱਗਦਾ ਕੋਈ ਗਲੇਸ਼ੀਅਰ ਆਉਣਾ। ਲੋਕਲ ਰਾਹਾਂ ਤੇ ਹੈ ਤਾਂ ਸਵਾਦ ਆ, ਪਰ ਬਾਬੇ ਟਾਈਮ ਕੱਢਣਾ ਪੈਂਦਾ ਲੋਕਲ ਰਾਹਾਂ ਵਾਸਤੇ, ਸਵਾਦ ਪੂਰਾ ਆਉਂਦਾਗਾ। ਅੱਜ ਵੀ ਅਸੀਂ ਜੇ ਥੋੜਾ ਸਾਰੇ ਤੁਰ ਪੈਂਦੇ ਵਧੀਆ ਰਹਿੰਦੇ। ਮਨਿੰਦਰ ਦੀ ਪੱਗ ਹੀ ਨਹੀਂ ਯਾਰ ਹੱਥ ਠੀਕ ਕਰਨੀ, ਢਾਈ ਘੰਟੇ 'ਚ ਬੰਦ ਯਾਰ ਪੱਗ ਬਾਬੇ ਸੱਚੀ।
ਮਾਂ ਵੀ ਨਹੀਂ ਆਈ ਲੈ।
ਇਹ ਇਹ ਗੇਅਰ ਛੋਟਾ ਹੋਣਾ। ਦਿਖਾ ਥੱਲੇ, ਥੱਲੇ ਦੇਖ, ਚੱਕ ਇੱਕ ਤੇ ਕਰਦੇ, ਇੱਕ ਤੇ।
ਇੱਥੋਂ।
ਲੈ ਮਿੱਤਰੋ, ਲਗਾਨੋ ਪਹੁੰਚ ਚੁੱਕੇ ਆ, ਸਵਿਸ ਦਾ ਲਾਸਟ ਪਿੰਡ। ਤੇ ਤੋਂ ਬਾਅਦ ਕੋਮੋ ਸਟਾਰਟ ਹੋ ਜਾਂਦਾ, ਇਟਲੀ ਦਾ ਪਹਿਲਾ ਪਿੰਡ ਹੈ। ਇੱਥੇ ਅਸੀਂ ਇੱਧਰਲੇ ਰਾਹ ਆਏ ਆ, ਜਾਂਦੇ ਹੋਏ ਉੱਧਰ ਦੀ ਗਏ, ਤੁਸੀਂ ਪਹਿਲਾ ਵਲੌਗ ਦੇਖਿਆ ਹੀ ਹੋਣਾ। ਤੇ ਇਹ ਤੋਂ ਬਾਅਦ ਖਾਣੇ ਪੀਣੇ ਆ, ਸ਼ਾਮ ਹੀ ਹੋ ਗਈ, ਸੱਤ ਵੱਜ ਗਏ ਨਾ, ਸੱਤ ਵੱਜ ਗਏ, ਨੌ ਸਾਢੇ ਨੌ ਹੋ ਜਾਣਾ ਘਰੇ ਪਹੁੰਚਦਿਆਂ ਨੂੰ।
ਹਾਂ।
ਇਹ ਤੋਂ ਬਾਅਦ ਹੁਣ ਆਟੋ ਹੀ ਜਾਵਾਂਗੇ ਅਸੀਂ, ਲੋਕਲ ਰਾਹ ਆਏ ਆ। ਉਧਰਲਾ ਰਾਹ ਮੈਨੂੰ ਜ਼ਿਆਦਾ ਘੈਂਟ ਲੱਗਿਆ ਜਿਹੜਾ ਅਸੀਂ ਗਏ ਆ ਲਵੀਨੀ ਵਾਲੀ ਸਾਈਡ ਦੀ, ਸੌਂਦਰੀਓ, ਉਧਰ ਦੀ ਜਾਓ ਜ਼ਰੂਰੀ ਜੇ ਕਿਸੇ ਨੇ ਜਾਣਾ। ਆ ਵੀ ਉਹ ਰਾਹ ਘੈਂਟ ਆ, ਪਰ ਉਹ ਉਹ ਜ਼ਿਆਦਾ ਘੈਂਟ ਆ ਰਾਹ ਹਨਾ, ਉਹੀ ਜ਼ਿਆਦਾ ਘੈਂਟ ਆ ਜਿਹੜਾ ਆਏ ਆ ਆਉਂਦੇ ਹੋਏ, ਉਹ ਰਾਹ ਜਾਇਓ ਜੇ ਕਿਸੇ ਨੇ ਆਉਣਾ। ਤੇ ਹੁਣ ਬਸ ਇੱਥੋਂ ਐਂਟਰ ਹੋ ਜਾਣਾ ਇਟਲੀ। ਬਾਰਡਰ ਦਾ ਤੁਹਾਨੂੰ ਕੀ ਦਿਖਾਉਣਾ, ਦਿਖਾਤਾ ਦੋ ਤਿੰਨ ਵਾਰੀ। ਮਿਲਦੇ ਆ ਕਿਸੇ ਅਗਲੇ ਵਲੌਗ 'ਚ, ਟਿਲ then bye bye, Sat Sri ਅਕਾਲ ਸਾਰਿਆਂ ਨੂੰ। ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਸਾਰਾ ਕੁਝ। ਇੱਕ ਵਾਰ ਲਾਗੋ ਦਿਖਾ ਦਿਓ ਮਨਿੰਦਰਾ।